ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਪੈਰਾ ਦੋ, ਸੈੱਟ ਇੱਕ, ਪੈਰਾ ਦੋ ਆ ਜਿਹੜਾ ਬੇਟਾ ਉਹ ਪੜ੍ਹਨ ਲੱਗੇ ਹਾਂ। ਧਿਆਨ ਦੇ ਨਾਲ ਪੜ੍ਹਾਂਗੇ ਤੇ ਫਿਰ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ ਭਾਰਤ ਦਾ ਰਾਸ਼ਟਰੀ ਰੁੱਖ ਬੋਹੜ ਹੈ। ਠੀਕ ਹੈ ਬੇਟਾ, ਰਾਸ਼ਟਰੀ ਰੁੱਖ ਬੇਟਾ ਜ਼ਿਆਦਾਤਰ ਉਹਨਾਂ ਚੀਜ਼ਾਂ ਨੂੰ ਘੋਸ਼ਿਤ ਕੀਤਾ ਜਾਂਦਾ ਜਿਨ੍ਹਾਂ ਦੀ ਗਿਣਤੀ ਘਟਦੀ ਹੋਵੇ, ਹੈ ਨਾ? ਠੀਕ ਹੈ, ਜਿਵੇਂ ਰਾਸ਼ਟਰੀ ਜੰਤੂ ਆ, ਅਤੇ ਇਸੇ ਤਰ੍ਹਾਂ ਹੀ ਭਾਰਤ ਦਾ ਰਾਸ਼ਟਰੀ ਰੁੱਖ ਆ ਜਿਹੜਾ ਉਹ ਬੋਹੜ ਹੈ। ਇਸ ਰੁੱਖ ਨੂੰ ਬਹੁਤ ਪਵਿੱਤਰ ਰੁੱਖ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਦੇਵੀ ਦੇਵਤੇ ਬੋਹੜ ਦੇ ਦਰੱਖਤ 'ਤੇ ਵਾਸ ਕਰਦੇ ਹਨ। ਇਸ ਲਈ ਹਿੰਦੂ ਧਰਮ ਵਿੱਚ ਇਸ ਦਾ ਵਿਸ਼ੇਸ਼ ਮਹੱਤਵ ਹੈ ਅਤੇ ਇਸ ਧਰਮ ਦੇ ਲੋਕ ਬੋਹੜ ਦੇ ਦਰੱਖਤ ਦੀ ਪੂਜਾ ਕਰਦੇ ਹਨ। ਬੋਹੜ ਦਾ ਰੁੱਖ ਆਕਾਰ ਵਿੱਚ ਬਹੁਤ ਵੱਡਾ ਹੁੰਦਾ ਹੈ। ਇਹ ਰੁੱਖ ਇਸ ਰੁੱਖ ਦੀਆਂ ਟਾਹਣੀਆਂ ਤੋਂ ਲਟਕਦੀਆਂ ਲੰਬੀਆਂ ਜੜ੍ਹਾਂ ਇਸ ਨੂੰ ਵੱਡਾ ਅਤੇ ਆਕਰਸ਼ਕ ਬਣਾਉਂਦੀਆਂ ਹਨ। ਇਸ ਰੁੱਖ ਨੂੰ ਵੱਟ ਵੀ ਕਿਹਾ ਜਾਂਦਾ ਹੈ। ਬੋਹੜ ਦੇ ਦਰੱਖਤ ਦੀ ਉਮਰ ਹਜ਼ਾਰਾਂ ਸਾਲ ਹੁੰਦੀ ਹੈ। ਬੋਹੜ ਦਾ ਰੁੱਖ ਇੱਕ ਬਹੁਤ ਸੰਘਣਾ ਰੁੱਖ ਹੈ ਜੋ ਜ਼ਿਆਦਾਤਰ ਹਰੇ ਪੱਤਿਆਂ ਅਤੇ ਤਣਿਆਂ ਨਾਲ ਘਿਰਿਆ ਹੁੰਦਾ ਹੈ। ਇਸ ਰੁੱਖ ਦੇ ਪੱਤੇ ਅੰਡਾਕਾਰ ਹੁੰਦੇ ਹਨ। ਇਸ ਰੁੱਖ ਦੀ ਕਿਸੇ ਵੀ ਟਾਹਣੀ ਜਾਂ ਪੱਤੇ ਨੂੰ ਤੋੜਨ ਨਾਲ ਉਸ ਵਿੱਚੋਂ ਦੁੱਧ ਵਰਗਾ ਤਰਲ ਪਦਾਰਥ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਬੋਹੜ ਦੇ ਦਰੱਖਤ ਦੇ ਪੱਤਿਆਂ ਅਤੇ ਫਲਾਂ ਤੋਂ ਕਈ ਤਰ੍ਹਾਂ ਦੀਆਂ ਦਵਾਈਆਂ ਵੀ ਬਣਾਈਆਂ ਜਾਂਦੀਆਂ ਹਨ। ਬੋਹੜ ਦੇ ਦਰੱਖਤ ਦਾ ਤਣਾ ਬਹੁਤ ਮਜ਼ਬੂਤ ਹੁੰਦਾ ਹੈ। ਬੋਹੜ ਦਾ ਰੁੱਖ ਜਿੰਨਾ ਪੁਰਾਣਾ ਹੋਵੇਗਾ, ਉਸ ਦਾ ਤਣਾ ਓਨਾ ਹੀ ਵੱਡਾ ਹੋਵੇਗਾ। ਪੁਰਾਣੇ ਸਮੇਂ ਵਿੱਚ ਰਿਸ਼ੀ ਬੋਹੜ ਦੇ ਰੁੱਖ ਹੇਠ ਬੈਠ ਕੇ ਬੱਚਿਆਂ ਨੂੰ ਗਿਆਨ ਦਿੰਦੇ ਸਨ। ਠੀਕ ਹੈ ਬੇਟਾ, ਇਹ ਤਾਂ ਬੇਟਾ ਆਪਾਂ ਪੈਰਾ ਪੜ੍ਹ ਲਿਆ ਅਤੇ ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ। ਪੈਰਾ ਨੂੰ ਧਿਆਨ ਦੇ ਨਾਲ ਬੇਟਾ ਰੀਡਿੰਗ ਲੈਣੀ ਆ। ਉਹ ਤੋਂ ਬਾਅਦ 'ਚ ਅੱਗੇ, ਹਾਂ, ਪਹਿਲਾ ਜਿਹੜਾ ਬੇਟਾ ਇਸ ਪੈਰੇ ਦਾ ਪ੍ਰਸ਼ਨ ਆ, ਭਾਰਤ ਦਾ ਰਾਸ਼ਟਰੀ ਰੁੱਖ ਕਿਹੜਾ ਹੈ? ਪਿੱਪਲ, ਟਾਹਲੀ, ਬੋਹੜ, ਬੁਰੰਸ਼। ਤਾਂ ਬੇਟਾ ਬੋਹੜ, ਠੀਕ ਹੈ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਤਾਂ ਅੱਗੇ, ਕਿਸ ਧਰਮ ਦੇ ਲੋਕ ਬੋਹੜ ਦੇ ਦਰੱਖਤ ਦੀ ਪੂਜਾ ਕਰਦੇ ਹਨ? ਤਾਂ ਬੇਟਾ ਕਿਹੜੇ ਧਰਮ ਦੇ ਲੋਕ ਬੋਹੜ ਦੇ ਦਰੱਖਤ ਦੀ ਪੂਜਾ ਕਰਦੇ ਆ? ਹਿੰਦੂ ਧਰਮ ਦੇ ਲੋਕ ਆ ਜਿਹੜੇ, ਠੀਕ ਹੈ। ਅੱਗੇ, ਬੋਹੜ ਦੇ ਦਰੱਖਤ ਦੇ ਪੱਤੇ ਕਿਹੋ ਜਿਹੇ ਹੁੰਦੇ ਹਨ? ਤਾਂ ਬੇਟਾ ਆਪਾਂ ਪੈਰੇ ਵਿੱਚ ਪੜ੍ਹਿਆ ਸੀ, ਇਹਦੇ ਪੱਤੇ ਆ ਜਿਹੜੇ ਉਹ ਅੰਡਾਕਾਰ ਹੁੰਦੇ ਆ, ਠੀਕ ਹੈ। ਪਵਿੱਤਰ ਦਾ ਵਿਪਰੀਤ ਸ਼ਬਦ, ਵਿਪਰੀਤ ਸ਼ਬਦ ਹੁੰਦਾ ਬੇਟਾ ਵਿਰੋਧੀ। ਪਵਿੱਤਰ ਦਾ ਵਿਪਰੀਤ ਸ਼ਬਦ ਆ ਜਿਹੜਾ ਬੇਟਾ ਦਾ ਪਾਕ ਵੀ ਪਵਿੱਤਰ ਹੋ ਗਿਆ, ਪਵਿੱਤਰ ਪਵਿੱਤਰ ਹੈਗਾ ਹੀ ਹੈ, ਸ਼ੁੱਧ ਵੀ ਪਵਿੱਤਰ ਹੀ ਹੁੰਦਾ, ਤਾਂ ਅਪਵਿੱਤਰ ਇਹ ਪਵਿੱਤਰ ਦਾ ਵਿਰੋਧੀ ਸ਼ਬਦ ਆ। ਅੱਗੇ, ਪ੍ਰਾਚੀਨ ਸਮੇਂ ਵਿੱਚ ਬੋਹੜ ਦੇ ਦਰਖਤ ਹੇਠਾਂ ਬੱਚਿਆਂ ਨੂੰ ਗਿਆਨ ਕੌਣ ਦਿੰਦਾ ਸੀ? ਤਾਂ ਬੇਟਾ ਪ੍ਰਾਚੀਨ ਸਮੇਂ ਵਿੱਚ ਬੋਹੜ ਦੇ ਦਰਖਤ ਹੇਠਾਂ ਬੱਚਿਆਂ ਨੂੰ ਗਿਆਨ ਕੌਣ ਦਿੰਦਾ ਸੀਗਾ? ਆਪਾਂ ਪੜ੍ਹਿਆ ਬੇਟਾ ਰਿਸ਼ੀ ਮੁਨੀ ਆ ਜਿਹੜੇ, ਠੀਕ ਹੈ, ਸੀ ਵਨ ਰਿਸ਼ੀ ਮੁਨੀ ਜਿਹੜੇ ਬੋਹੜ ਦੇ ਦਰਖਤ ਹੇਠ ਬੈਠੇ ਬੈਠੇ ਬੱਚਿਆਂ ਨੂੰ ਗਿਆਨ ਦਿੰਦੇ ਹੁੰਦੇ ਸੀਗੇ। ਤਾਂ ਸੋ ਇਹ ਸੀਗਾ ਬੇਟਾ ਇਹਦਾ ਜਿਹੜਾ ਸਵਾਲ ਨੰਬਰ ਦਸ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।